ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਪਿੰਡ ਬਾਂਦਰਡੋੜ, ਜ਼ਿਲ੍ਹਾ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਕੋਲੇ, ਬਾਈ ਕੋਲੇ ਦੋ ਕੱਟੀਆਂ ਸੇਲ ਸੀਗੀਆਂ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਵੀਰੇ ਆਪਣਾ?
ਬੋਹੜ ਸਿੰਘ ਨੰਬਰਦਾਰ ਜੀ।
ਠੀਕ ਹੈ। ਬਾਈ ਕੋਲੇ ਬਈ ਅੱਜ ਪਹਿਲਾਂ ਹੀ ਬਾਈ ਕੋਲ ਆਪਾਂ ਵੀਡੀਓ ਬਣਾਈਆਂ ਸੀਗੀਆਂ ਝੋਟੀਆਂ ਦੀਆਂ, ਚੰਗੇ ਪਸ਼ੂ ਲੈ ਕੇ ਆਉਂਦਾ ਬਾਈ, ਸ਼ੌਂਕ ਦਾ ਕੰਮ ਕਰਦਾ। ਤੇ ਬਾਈ ਕੀ ਡਿਟੇਲ ਆ ਪਹਿਲਾਂ ਆਪਣੀ ਕੱਟੀ ਦੀ ਇਹਦੀ?
ਇਹ ਦਸ ਮਹੀਨਿਆਂ ਦੀ ਕੱਟੀ ਹੈ ਬਾਈ।
ਠੀਕ ਹੈ।
ਹਾਂਜੀ, ਇਹਦੀ ਮਾਂ ਥੱਲੇ, ਇਹ ਦਸ ਮਹੀਨਿਆਂ ਦੀ ਕੱਟੀ ਹੈ ਬਾਈ। ਇਹਦੀ ਮਾਂ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਸੀਗਾ।
ਠੀਕ ਹੈ ਵੀਰੇ। ਠੀਕ ਹੈ, ਇਹਦੀ ਮਦਰ ਦਾ ਰਿਕਾਰਡ ਚੌਦਾਂ ਪੰਦਰਾਂ ਕਿਲੋ ਦੁੱਧ ਸੀਗਾ।
ਹਾਂਜੀ ਹਾਂਜੀ ਬਾਈ।
ਠੀਕ ਹੈ। ਤੇ ਇਹ ਠੀਕ ਹੈ, ਇੱਕ ਆਹ।
ਇੱਕ ਆਹ ਕੱਟੀ ਵੇਚਣੀ ਹੈ ਬਾਈ। ਇਹ ਡੇਢ ਸਾਲ ਦੀ ਹੈ ਬਾਈ।
ਠੀਕ ਹੈ, ਡੇਢ ਸਾਲ ਦੀ ਹੈ। ਠੀਕ ਹੈ।
ਹਾਂਜੀ, ਇਹਦੀ ਮਾਂ ਥੱਲੇ ਤੇਰਾਂ ਕਿਲੋ ਦੁੱਧ ਸੀ।
ਠੀਕ ਹੈ, ਇਹਦਾ ਮਾਂ ਤੇਰਾਂ।
ਹਾਂਜੀ,
ਇਹ ਕਿ ਬਈ ਪਹਿਲੇ ਸੂਏ ਸੀਗਾ ਮਦਰ ਦਾ ਰਿਕਾਰਡ ਇਹਦਾ ਕਿ ਤੇ ਦੂਜੇ ਸੂਏ?
ਦੂਜੇ ਸੂਏ ਬਾਈ, ਦੂਜੇ।
ਦੂਜੇ ਸੂਏ।
ਹਾਂਜੀ,
ਠੀਕ ਹੈ। ਸਿੰਗ ਸੁੰਗ ਦੀ ਬਈ ਸੋਹਣੀ ਆ ਕੱਟੀ, ਬਾਕੀ ਉਹ ਵੀ ਬੋਡੀ ਸਟਰਕਚਰ ਵੀ ਸੋਹਣਾ।
ਹਾਂ ਥੱਲੋਂ ਸਾਫ ਆ ਬਾਈ।
ਬਾਕੀ ਤੁਹਾਨੂੰ ਬਈ ਝੋਲੀ ਦਿਖਾ ਦਿੰਨੇ ਆ ਬਈ, ਥਣ ਥੁਣ ਤੁਸੀਂ ਦੇਖ ਸਕਦੇ ਆ, ਕੋਈ ਭੋਰਾ ਉਹੋ ਜਿਹੀ ਕੋਈ ਫੋੜ ਚਾਂਗ ਨਹੀਂ ਗੀ। ਬਾਕੀ ਤੁਸੀਂ ਆਪ ਤਸੱਲੀ ਕਰ ਲੈਣੀ ਆ ਕਿ ਵੀ ਕੱਟੀਆਂ ਤੁਸੀਂ ਆਪ ਦੇਖ ਸਕਦੇ ਆ। ਤੇ ਬਈ ਮੁੱਲ ਇਹਨਾਂ ਦਾ ਕੱਟੀਆਂ ਦਾ ਕੀ ਕਰਦੇ ਆ ਆਪਾਂ?
ਮੁੱਲ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਹੀ ਕਰਨਾ।
ਹਾਂਜੀ ਬਾਈ।
ਠੀਕ ਹੈ। ਤੇ ਬਈ ਆਪਦਾ ਫੋਨ ਨੰਬਰ ਦਾ ਦੱਸ ਦੀ।
ਚੁਰਾਨਵੇਂ ਇੱਕ ਸੌ ਸੱਤਰ ਉਨਾਸੀ ਸੱਤ ਸੌ ਤਰਤਾਲੀ।
ਠੀਕ ਹੈ। ਠੀਕ ਹੈ। ਤੇ ਆਪਣੇ ਘਰ ਦਾ ਐਡਰੈਸ?
ਡੋਡਾਂ ਵਾਲੀ ਸੜਕ ਤੇ ਹੈ ਜੀ ਆਪਣਾ ਘਰ, ਬੋਹੜ ਸਿੰਘ ਨੰਬਰਦਾਰ।
ਠੀਕ ਹੈ ਬਈ, ਬੋਹੜ ਲੰਬਰਦਾਰ ਦੇ ਪੁੱਛ ਕੇ ਬਾਂਦਰ ਡੋੜ ਪਿੰਡ ਤੁਸੀਂ ਜਦੋਂ ਮਰਜ਼ੀ ਆ ਸਕਦੇ ਆ, ਡਿਟੇਲ ਲੈ ਸਕਦੇ ਆ ਲੈ ਸਕਦੇ ਆ। ਜੇ ਵੀ ਸਾਥੋਂ ਕੋਈ ਦੱਸਣਾ ਨਹੀਂ ਹੈ, ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਉਹ ਬਾਈ ਦਾ ਫੋਨ ਨੰਬਰ ਬਈ ਕੰਟੈਕਟ ਨੰਬਰ ਸਕਰੀਨ ਤੇ ਥੱਲੇ ਚੱਲੀ ਜਾਂਦਾ, ਉਹ ਤੁਸੀਂ ਬਾਈ ਤੋਂ ਇਨਫੋਰਮੇਸ਼ਨ ਲੈ ਸਕਦੇ ਆ ਜੇ ਸਾਥੋਂ ਕੋਈ ਦੱਸਣ ਦੀ ਕਮੀ ਰਹਿ ਗਈ ਹੋਵੇ। ਤੇ ਬਾਕੀ ਬਈ ਇਦਾਂ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।